ਫਿਰ ਬਾਜਵਾ ਜੀ ਨੂੰ ਤੁਸੀਂ ਮੇਰਾ ਵੀ ਸੁਨੇਹਾ ਲੈ ਜਿਓ, ਬਾਜਵਾ ਜੀ ਨੂੰ ਕਹੋ ਆਜੋ ਦੇਖਦੇ ਆ ਵੀ ਕਿਹੜਾ ਮਾਂਜਦਾ ਇੱਕ ਦੂਜੇ ਨੂੰ, ਆਜੋ ਲੁਧਿਆਣੇ। ਮੈਂ ਤਾਂ ਆ ਗਿਆ, ਉਹਨਾਂ ਨੂੰ ਕਿਹਾ ਆਜੋ ਲੁਧਿਆਣੇ ਕੈਂਡੀਡੇਟ ਕਾਂਗਰਸ ਦੇ ਬਣ ਕੇ।
ਬਿੱਟੂ ਜੀ, ਤੁਸੀਂ ਲੇਟ ਨਹੀਂ ਹੋ ਗਏ? ਤੁਹਾਨੂੰ ਲੱਗਦਾ ਨਹੀਂ ਕਿ 10 ਸਾਲ ਪਹਿਲਾਂ BJP ਜੁਆਇਨ ਹੋ ਜਾਣੀ ਚਾਹੀਦੀ?
ਮੈਂ ਤੁਹਾਨੂੰ ਇਹੀ ਗੱਲ ਤੁਸੀਂ ਸਮਝਦੇ ਹੀ ਨਹੀਂ। ਮੈਂ ਤੁਹਾਨੂੰ ਕਿਹਾ ਵੀ ਅਕਾਲੀ ਦਲ ਤੋਂ ਬਾਹਰ ਹੋ ਕੇ ਪਹਿਲੀ ਵਾਰ ਲੜ ਰਹੇ ਆ। ਉੱਥੇ ਅਕਾਲੀ ਦਲ ਸੀ ਉਸ ਵੇਲੇ, 3 ਸੀਟਾਂ ਤੇ ਲੜਦੇ ਸੀ। ਮੈਂ ਹੁਸ਼ਿਆਰਪੁਰ ਜਾਂ ਗੁਰਦਾਸਪੁਰ ਥੋੜੀ ਲੜਨਾ ਸੀ।
ਸਰ, ਮੇਰਾ
13 ਦੀਆਂ 13 ਸੀਟਾਂ ਤੇ ਇਸ ਵਾਰ ਲੜ ਰਹੇ ਆ।
ਇੱਕ ਮੇਰਾ ਸਵਾਲ ਹੈ।
ਸਰ।
ਜਿਹੜੀਆਂ ਪਾਰਟੀਆਂ ਕਹਿੰਦੀਆਂ ਕਿ ਜੇ ਦਲ ਬਦਲ ਗਿਆ, ਫਲਾਣਾ ਕਰਕੇ, ਜਿਵੇਂ ਇਹਨਾਂ ਨੇ ਚੁਣਾਵ ਲਿੱਤੇ, ਉਹ ਪਾਰਟੀਆਂ ਦੀ ਲੀਡਰਸ਼ਿਪ ਨੂੰ ਇਹ ਇੰਟਰੋਸਪੈਕਟ ਨਹੀਂ ਕਰਨਾ ਚਾਹੀਦਾ ਕਿ ਲੋਕੀ ਕਿਉਂ ਜਾ ਰਹੇ ਆ ਸਾਡੇ ਤੇ?
ਬਹੁਤ ਵਧੀਆ, ਇਹ ਅਸਲੀ ਗੱਲ ਤੁਸੀਂ ਇਹ ਕੀਤੀ ਆ ਬਈ ਇੰਨਾ ਕੁਛ ਉੱਥੇ ਤਾਂ ਜੀ ਇਹ ਹਾਲਾਤ ਬਣ ਗਏ। ਅੱਜ ਤੁਸੀਂ ਜਿਵੇਂ ਕਾਂਗਰਸ ਪਾਰਟੀ ਦੇ 2 ਵਾਰ ਐਮਪੀ ਔਜਲਾ ਸਾਹਿਬ ਜਿੱਤੇ ਹੋਏ ਆ, ਮਨੀਸ਼ ਤਿਵਾੜੀ ਕਿੱਡੇ ਵੱਡੇ ਲੀਡਰ ਨੇ, ਅੱਜ ਤੱਕ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਟਿਕਟ ਸਾਨੂੰ ਮਿਲਣੀ ਹੈ ਜਾਂ ਨਹੀਂ ਮਿਲਣੀ। ਕੋਈ ਵਾਲੀ ਵਾਰਸ ਹੀ ਨਹੀਂ ਉੱਥੇ, ਕੋਈ ਪੁੱਛਣ ਵਾਲਾ ਹੀ ਹੈ ਨਹੀਂ, ਕੋਈ ਕਿਸੇ ਨੂੰ ਦੱਸਣ ਵਾਲਾ ਹੀ ਹੈ ਨਹੀਂ। ਜਿੱਤਣ ਹਾਰਨ ਦੀ ਗੱਲ ਤਾਂ ਤੁਸੀਂ ਛੱਡੋ, ਉਹ ਤਾਂ ਚੱਲਦਾ ਰਹਿੰਦਾ ਏ। ਉੱਥੇ ਕੋਈ ਬੰਦਾ ਅੱਜ ਵੀ ਸਾਰੇ ਦਿੱਲੀ ਬੈਠੇ ਹੋਣਗੇ। ਮੈਂ 4 ਦਿਨ ਜੁਆਇਨ ਕੀਤਾ ਤੇ ਪਾਰਟੀ ਨੇ ਟਿਕਟ ਅਨਾਉਂਸ ਕਰਤੇ, ਤੇ ਕਾਂਗਰਸੀ ਜਿਹੜੇ ਸਾਰੇ ਪੁਰਾਣੇ ਤੋਂ ਪੁਰਾਣੇ ਨੇ ਉਹ ਦਿੱਲੀ ਕੋਈ ਨਾ ਕੋਈ ਕਿਹਨੂੰ ਲੱਭ ਰਿਹਾ, ਕੋਈ ਕਿਹਨੂੰ ਲੱਭ ਰਿਹਾ, ਸਿਫਾਰਸ਼ਾਂ ਲਵਾ ਰਿਹਾ ਵੀ ਸਾਨੂੰ ਟਿਕਟ ਮਿਲ ਜੇ। ਜਿਹੜੇ ਇੰਨੇ ਇੰਨੇ ਚਿਰ ਸੀਨੀਅਰ ਮੰਤਰੀ ਰਹਿ ਲਏ ਉਹਨਾਂ ਦੇ
ਸੀਨੀਅਰ ਮੰਤਰੀ ਆਸ਼ੂ ਦੀ ਗੱਲ ਕਰ ਰਹੇ ਹੋ?
ਨਹੀਂ, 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 ਮਨੀਸ਼ ਤਿਵਾੜੀ ਜੀ ਤਾਂ ਉਹ ਲੜਦੇ ਆ ਬੇਟਾ ਤੁਹਾਨੂੰ
ਬਿੱਟੂ ਜੀ ਹਮੇਸ਼ਾ
ਇਹਦਾ ਮਤਲਬ ਬਿੱਟੂ ਜੀ, ਤੁਹਾਡੀ ਸੀਟ ਖਤਰੇ 'ਚ ਸੀਗੀ।
ਪਾਰਲੀਮੈਂਟ ਦੇ।
ਬਿੱਟੂ ਜੀ, ਤੁਹਾਡੀ ਸੀਟ ਉੱਧਰ ਖਤਰੇ 'ਚ ਸੀ, ਤਾਂ ਹੀ ਤੁਸੀਂ ਇੱਧਰ ਆਏ ਹੋ।
ਚਲੋ ਮੈਂ ਤਾਂ ਹੁਣ ਕੀ ਕਹਿਣਾ ਜੀ, ਮੈਂ ਤਾਂ ਕੀ ਕਹਿਣਾ, ਉਹ ਤਾਂ ਆਪ ਹੀ ਕਹਿ ਰਿਹਾ ਵੀ ਅਸੀਂ ਤਾਂ ਕਿਸੇ ਦਾ ਨਾਂ ਹੀ ਨਹੀਂ ਭੇਜਿਆ ਸੀ ਇੱਥੋਂ, ਕੱਲਿਆਂ ਦਾ ਨਾਂ ਸੀ।
ਬਿੱਟੂ ਜੀ, ਕਾਂਗਰਸ
ਆਸ਼ੂ ਜੀ ਕਹਿੰਦੇ ਵੀ ਤੁਸੀਂ ਕਿਸੇ ਲੀਡਰ ਦਾ ਫੋਨ ਨਹੀਂ ਚੱਕਦੇ ਸੀਗੇ ਤੇ ਨੀਚੇ ਵਾਲੇ ਲੈਵਲ ਤੇ ਤੁਹਾਡਾ ਵਿਰੋਧ।
ਤੈਨੂੰ ਕਿਹਨੇ ਭੇਜਿਆ ਕਾਕਾ, ਤੈਨੂੰ ਕਿਹਨੇ ਭੇਜਿਆ? ਤਲਵਾਰ ਸਾਹਿਬ ਦਾ ਸਵਾਲ ਮੈਨੂੰ ਕਿਉਂ ਪੁੱਛਦਾ?
ਇਹ ਸਵਾਲ
ਕਿਸਾਨਾਂ ਦੇ ਬਿੱਟੂ ਜੀ, ਕਿਸਾਨਾਂ ਦੇ ਮੁੱਦੇ ਹਜੇ ਅੱਗੇ ਹੋ ਗਈ ਹੈ, ਕਿਸਾਨ ਹਜੇ ਵੀ ਰਾਜਾ ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਕਿਸਾਨਾਂ ਦੇ ਮੁੱਦੇ, ਆਹ ਗੱਲ ਬਹੁਤ ਵੱਡੀ ਆ
ਬਿੱਟੂ ਜੀ, ਇੱਕ ਗੱਲ ਦੱਸੋ, ਤੁਸੀਂ ਰਾਮ ਜੀ ਦਾ
ਬਿੱਟੂ ਜੀ, ਗੱਲ ਮੇਰੀ ਵੀ ਵੱਡੀ ਸੀ।
ਬੇਟਾ।
ਨਾਮ ਲਿਆ।
ਮੈਂ ਤਲਵਾਰ ਸਾਹਿਬ ਦਾ ਥੋੜੀ ਵਿਚਾਰਿਆਂ ਦਾ ਜਵਾਬ ਦੇਣਾ ਯਾਰ।
ਮੈਂ ਚੰਨੀ ਦਾ ਗੱਲ ਕਰ ਰਿਹਾ ਜੀ, ਚੰਨੀ ਦੀ ਗੱਲ ਕਰ ਰਿਹਾ, ਤਲਵਾਰ ਦੀ ਗੱਲ ਕਰ ਰਿਹਾ।
ਬਿੱਟੂ ਜੀ,
ਚੰਨੀ ਜੀ, ਉਹ ਯਾਰ ਨਾ ਦੇਖੋ, ਮੇਰੇ ਪੁਰਾਣੇ ਲੀਡਰ ਨੇ, ਮੈਨੂੰ ਹਜੇ ਬੜਾ ਟਾਈਮ ਆ, 2 ਮਹੀਨੇ, ਸਭ ਤੁਹਾਨੂੰ ਕੱਲੀਆਂ ਕੱਲੀਆਂ ਗੱਲਾਂ ਦੱਸੂ।
ਜਾਂ ਤਾਂ ਕੋਈ ਨੰਬਰ ਐਸਾ ਦੇ ਦਿਓ ਕਿ ਤੁਹਾਡੇ ਨਾਲ ਸੰਪਰਕ ਹੋ ਸਕੇ।
ਅੱਜ BJP ਦੀ ਗੱਲ ਕਰੋ, ਉਹਨਾਂ ਦੀਆਂ ਕਿਉਂ ਗੱਲ ਕਰਦੇ ਹੋ ਜਿਹੜੇ ਛੱਡ ਤੇ? ਹਾਂ, ਛੱਡੋ ਪਰੇ ਕਾਹਨੂੰ, ਉਹਨਾਂ ਨੂੰ ਜਵਾਬ ਇਲੈਕਸ਼ਨ 'ਚ ਦਵਾਂਗੇ, ਗੱਲਾਂ ਨਾਲ ਕੀ ਪਤਾ ਲੱਗੂਗਾ, ਇਲੈਕਸ਼ਨ ਜਵਾਬ ਦਵਾਂਗੇ ਉਹਨਾਂ ਨੂੰ।
ਬਿੱਟੂ ਜੀ, ਕਾਂਗਰਸ
ਫਿਰ ਬਾਜਵਾ ਜੀ ਨੂੰ ਤੁਸੀਂ ਮੇਰਾ ਵੀ ਸੁਨੇਹਾ ਲੈ ਜਿਓ, ਬਾਜਵਾ ਜੀ ਨੂੰ ਕਹੋ ਆਜੋ ਦੇਖਦੇ ਆ ਵੀ ਕਿਹੜਾ ਮਾਂਜਦਾ ਇੱਕ ਦੂਜੇ ਨੂੰ, ਆਜੋ ਲੁਧਿਆਣੇ। ਮੈਂ ਤਾਂ ਆ ਗਿਆ, ਉਹਨਾਂ ਨੂੰ ਕਿਹਾ ਆਜੋ ਲੁਧਿਆਣੇ ਕੈਂਡੀਡੇਟ ਕਾਂਗਰਸ ਦੇ ਬਣ ਕੇ।
ਬਿੱਟੂ ਜੀ, ਤੁਸੀਂ ਲੇਟ ਨਹੀਂ ਹੋ ਗਏ? ਤੁਹਾਨੂੰ ਲੱਗਦਾ ਨਹੀਂ ਕਿ 10 ਸਾਲ ਪਹਿਲਾਂ BJP ਜੁਆਇਨ ਹੋ ਜਾਣੀ ਚਾਹੀਦੀ?
ਮੈਂ ਤੁਹਾਨੂੰ ਇਹੀ ਗੱਲ ਤੁਸੀਂ ਸਮਝਦੇ ਹੀ ਨਹੀਂ। ਮੈਂ ਤੁਹਾਨੂੰ ਕਿਹਾ ਵੀ ਅਕਾਲੀ ਦਲ ਤੋਂ ਬਾਹਰ ਹੋ ਕੇ ਪਹਿਲੀ ਵਾਰ ਲੜ ਰਹੇ ਆ।
ਉੱਥੇ ਅਕਾਲੀ ਦਲ ਸੀ ਉਸ ਵੇਲੇ, ਤਿੰਨ ਸੀਟਾਂ ਤੇ ਲੜਦੇ ਸੀ। ਮੈਂ ਹੁਸ਼ਿਆਰਪੁਰ ਜਾਂ ਗੁਰਦਾਸਪੁਰ ਥੋੜੀ ਲੜਨਾ ਸੀ।
ਸਰ, ਮੇਰਾ ਇੱਕ
13 ਦੀਆਂ 13 ਸੀਟਾਂ ਤੇ ਇਸ ਵਾਰ ਲੜ ਰਹੇ ਆ।
ਇੱਕ ਮੇਰਾ ਸਵਾਲ ਹੈ।
ਸਰ।
ਜਿਹੜੀਆਂ ਪਾਰਟੀਆਂ ਕਹਿੰਦੀਆਂ ਕਿ ਜੇ ਦਲ ਬਦਲ ਗਿਆ, ਫਲਾਣਾ ਕਰ ਗਿਆ, ਜਿਵੇਂ ਇਹਨਾਂ ਨੇ ਚੁਣਾਵ ਲਿੱਤੇ, ਉਹ ਪਾਰਟੀਆਂ ਦੀ ਲੀਡਰਸ਼ਿਪ ਨੂੰ ਇਹ ਇੰਟਰੋਸਪੈਕਟ ਨਹੀਂ ਕਰਨਾ ਚਾਹੀਦਾ ਕਿ ਲੋਕੀ ਕਿਉਂ ਜਾ ਰਹੇ ਆ ਸਾਡੇ ਤੇ?
ਬਹੁਤ ਵਧੀਆ, ਇਹ ਅਸਲੀ ਗੱਲ ਤੁਸੀਂ ਇਹ ਕੀਤੀ ਆ ਬਈ ਇੰਨਾ ਕੁਛ ਉੱਥੇ ਤਾਂ ਜੀ ਇਹ ਹਾਲਾਤ ਬਣ ਗਏ। ਅੱਜ ਤੁਸੀਂ ਜਿਵੇਂ ਕਾਂਗਰਸ ਪਾਰਟੀ ਦੇ ਦੋ ਵਾਰ ਐਮਪੀ ਔਜਲਾ ਸਾਹਿਬ ਜਿੱਤੇ ਹੋਏ ਆ, ਮਨੀਸ਼ ਤਿਵਾੜੀ ਕਿੱਡੇ ਵੱਡੇ ਲੀਡਰ ਨੇ, ਅੱਜ ਤੱਕ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਟਿਕਟ ਸਾਨੂੰ ਮਿਲਣੀ ਹੈ ਜਾਂ ਨਹੀਂ ਮਿਲਣੀ। ਕੋਈ ਵਾਲੀ ਵਾਰਸ ਹੀ ਨਹੀਂ ਉੱਥੇ, ਕੋਈ ਪੁੱਛਣ ਵਾਲਾ ਹੀ ਹੈ ਨਹੀਂ, ਕੋਈ ਕਿਸੇ ਨੂੰ ਦੱਸਣ ਵਾਲਾ ਹੀ ਹੈ ਨਹੀਂ। ਜਿੱਤਣ ਹਾਰਨ ਦੀ ਗੱਲ ਤਾਂ ਤੁਸੀਂ ਛੱਡੋ, ਉਹ ਤਾਂ ਚੱਲਦਾ ਰਹਿੰਦਾ ਏ। ਉੱਥੇ ਕੋਈ ਬੰਦਾ ਅੱਜ ਵੀ ਸਾਰੇ ਦਿੱਲੀ ਬੈਠੇ ਹੋਣਗੇ। ਮੈਂ 4 ਦਿਨ ਜੁਆਇਨ ਕੀਤਾ ਤੇ ਪਾਰਟੀ ਨੇ ਟਿਕਟ ਅਨਾਉਂਸ ਕਰਤੇ, ਤੇ ਕਾਂਗਰਸੀ ਜਿਹੜੇ ਸਾਰੇ ਪੁਰਾਣੇ ਤੋਂ ਪੁਰਾਣੇ ਨੇ, ਉਹ ਦਿੱਲੀ ਕੋਈ ਨਾ ਕੋਈ ਕਿਹਨੂੰ ਲੱਭ ਰਿਹਾ, ਕੋਈ ਕਿਹਨੂੰ ਲੱਭ ਰਿਹਾ, ਸਿਫਾਰਸ਼ਾਂ ਲਵਾ ਰਿਹਾ ਵੀ ਸਾਨੂੰ ਟਿਕਟ ਮਿਲ ਜੇ। ਜਿਹੜੇ ਇੰਨੇ ਇੰਨੇ ਚਿਰ ਸੀਨੀਅਰ ਮੰਤਰੀ ਰਹਿ ਲਏ ਉਹਨਾਂ ਦੇ।
ਸੀਨੀਅਰ ਮੰਤਰੀ ਆਸ਼ੂ ਦੀ ਗੱਲ ਕਰ ਰਹੇ ਹੋ?
ਨਹੀਂ, ਮਨੀਸ਼ ਤਿਵਾੜੀ ਜੀ ਤਾਂ ਉਹ ਲੜਦੇ ਆ ਬੇਟਾ ਤੁਹਾਨੂੰ
ਬਿੱਟੂ ਜੀ ਹਮੇਸ਼ਾ
ਇਹਦਾ ਮਤਲਬ ਬਿੱਟੂ ਜੀ, ਤੁਹਾਡੀ ਵੀ ਸੀਟ ਖਤਰੇ 'ਚ ਸੀਗੀ।
ਪਾਰਲੀਮੈਂਟ ਦੇ।
ਬਿੱਟੂ ਜੀ, ਤੁਹਾਡੀ ਸੀਟ ਉੱਧਰ ਖਤਰੇ 'ਚ ਸੀ, ਤਾਂ ਹੀ ਤੁਸੀਂ ਇੱਧਰ ਆਏ ਹੋ।
ਚਲੋ ਮੈਂ ਤਾਂ ਹੁਣ ਕੀ ਕਹਿਣਾ ਜੀ, ਮੈਂ ਤਾਂ ਕੀ ਕਹਿਣਾ, ਉਹ ਤਾਂ ਆਪ ਹੀ ਕਹਿ ਰਿਹਾ ਵੀ ਅਸੀਂ ਤਾਂ ਕਿਸੇ ਦਾ ਨਾਂ ਹੀ ਨਹੀਂ ਭੇਜਿਆ ਸੀ ਇੱਥੋਂ, ਕੱਲਿਆਂ ਦਾ ਨਾਂ ਸੀ।
ਆਸ਼ੂ ਜੀ ਕਹਿੰਦੇ ਵੀ ਤੁਸੀਂ ਕਿਸੇ ਲੀਡਰ ਦਾ ਫੋਨ ਨਹੀਂ ਚੱਕਦੇ ਸੀਗੇ ਤੇ ਨੀਚੇ ਵਾਲੇ ਲੈਵਲ ਤੇ ਤੁਹਾਡਾ ਵਿਰੋਧ।
ਤੈਨੂੰ ਕਿਹਨੇ ਭੇਜਿਆ ਕਾਕਾ, ਤੈਨੂੰ ਕਿਹਨੇ ਭੇਜਿਆ? ਤਲਵਾਰ ਸਾਹਿਬ ਦਾ ਸਵਾਲ ਮੈਨੂੰ ਕਿਉਂ ਪੁੱਛਦਾ?
ਕਿਸਾਨਾਂ ਦੇ ਮੁੱਦੇ ਹਜੇ ਅੱਗੇ ਹੋ ਕੀ ਹੈ, ਕਿਸਾਨ ਹਜੇ ਵੀ ਰਾਜਾ ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਕਿਸਾਨਾਂ ਦੇ ਮੁੱਦੇ, ਆਹ ਗੱਲ ਬਹੁਤ ਵੱਡੀ ਆ
ਬਿੱਟੂ ਜੀ, ਇੱਕ ਗੱਲ ਦੱਸੋ, ਤੁਸੀਂ ਰਾਮ ਜੀ ਦਾ
ਬਿੱਟੂ ਜੀ, ਗੱਲ ਮੇਰੀ ਵੀ ਵੱਡੀ ਸੀ।
ਬੇਟਾ।
ਨਾਮ ਲਿਆ।
ਮੈਂ ਤਲਵਾਰ ਸਾਹਿਬ ਦਾ ਥੋੜੀ ਵਿਚਾਰਿਆਂ ਦਾ ਜਵਾਬ ਦੇਣਾ ਯਾਰ।
ਮੈਂ ਚੰਨੀ ਦਾ ਗੱਲ ਕਰ ਰਿਹਾ ਜੀ, ਚੰਨੀ ਦੀ ਗੱਲ ਕਰ ਰਿਹਾ, ਤਲਵਾਰ ਦੀ ਨਹੀਂ ਗੱਲ ਕਰ ਰਿਹਾ।
ਬਿੱਟੂ ਜੀ,
ਚੰਨੀ ਜੀ, ਉਹ ਯਾਰ ਨਾ ਦੇਖੋ, ਮੇਰੇ ਪੁਰਾਣੇ ਲੀਡਰ ਨੇ, ਮੈਨੂੰ ਹਜੇ ਬੜਾ ਟਾਈਮ ਆ, 2 ਮਹੀਨੇ, ਸਭ ਤੁਹਾਨੂੰ ਕੱਲੀਆਂ ਕੱਲੀਆਂ ਗੱਲਾਂ ਦੱਸੂ।
ਜਾਂ ਤਾਂ ਕੋਈ ਨੰਬਰ ਐਸਾ ਦੇ ਦਿਓ ਕਿ ਤੁਹਾਡੇ ਨਾਲ ਸੰਪਰਕ ਹੋ ਸਕੇ।
ਅੱਜ BJP ਦੀ ਗੱਲ ਕਰੋ, ਉਹਨਾਂ ਦੀਆਂ ਕਿਉਂ ਗੱਲ ਕਰਦੇ ਹੋ ਜਿਹੜੇ ਛੱਡ ਤੇ? ਹਾਂ, ਛੱਡੋ ਪਰੇ ਕਾਹਨੂੰ,
ਬਿੱਟੂ ਜੀ,
ਕਿਸਾਨਾਂ।
ਉਹਨਾਂ ਨੂੰ ਜਵਾਬ ਇਲੈਕਸ਼ਨ 'ਚ ਦਵਾਂਗੇ, ਗੱਲਾਂ ਨਾਲ ਕੀ ਪਤਾ ਲੱਗੂਗਾ, ਇਲੈਕਸ਼ਨ ਜਵਾਬ ਦਵਾਂਗੇ ਉਹਨਾਂ ਨੂੰ।